ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਕਿ ਸਾਵਧਾਨ ਹੋ ਜਾਓ। ਤੁਸੀਂ ਸੋਚਦੇ ਹੋ ਕਿ ਅਸੀਂ ਸਾਵਧਾਨ ਕਿਉਂ ਕਰ ਰਹੇ ਹਾਂ? ਕਿਉਂਕਿ ਅੱਜ ਕੱਲ੍ਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਸ਼ਰੇਆਮ ਖਿਲਵਾੜ ਕੀਤਾ ਜਾ ਰਿਹਾ। ਜੇਕਰ ਅੱਜ ਕੱਲ੍ਹ ਲੋਕ ਸਿਹਤ ਸੰਬੰਧੀ ਇੰਨੀਆਂ ਬਿਮਾਰੀਆਂ ਦੇ ਨਾਲ ਪੀੜਤ ਨੇ ਤਾਂ ਕਾਹਦੇ ਕਰਕੇ ਪੀੜਤ ਨੇ? ਕਿਉਂਕਿ ਉਹਨਾਂ ਨੂੰ ਮਿਲਾਵਟਖੋਰੀ ਵਾਲਾ ਜਿਹੜਾ ਕਿ ਸਮਾਨ ਪਰੋਸਿਆ ਜਾ ਰਿਹਾ, ਘਟੀਆ ਚੀਜ਼ਾਂ ਪਰੋਸੀਆਂ ਜਾ ਰਹੀਆਂ ਨੇ, ਘਟੀਆ ਤਰੀਕੇ ਦਾ ਖਾਣ ਪੀਣ ਪਰੋਸਿਆ ਜਾ ਰਿਹਾ ਹੈ। ਜਾਂ ਅਸੀਂ ਬਾਹਰ ਖਾਣ ਜਾਂਦੇ ਹਾਂ ਤਾਂ ਉੱਥੇ ਵੀ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਅੱਜ ਕੱਲ੍ਹ ਕਿਤੇ ਸਾਫ਼ ਸਫਾਈ ਨਹੀਂ, ਨਾ ਹੀ ਤੁਹਾਨੂੰ ਤੁਸੀਂ ਇਹ ਸੋਚਦੇ ਵੀ ਵੱਡੇ ਵੱਡੇ ਹੋਟਲ ਨੇ, ਸ਼ਾਇਦ ਸਾਨੂੰ ਖਾਣਾ ਵਧੀਆ ਮਿਲੂਗਾ। ਇਹ ਤੁਹਾਡੀ ਗਲਤ ਫਹਿਮੀ ਹੈ, ਕਿਉਂਕਿ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਅਕਤੀ ਸੋਚਿਆ ਵੀ ਚਲੋ ਜਾਂਦੇ ਜਾਂਦੇ ਘਰ ਵਾਸਤੇ ਕੁਝ ਖਾਣ ਪੀਣ ਵਾਸਤੇ ਲੈ ਜਾਓ, ਤਾਂ ਇਸ ਨੇ ਚਾਰ ਪੰਜ ਪੈਟੀਜ਼ ਪੈਕ ਕਰਵਾ ਲਈਆਂ ਤੇ ਜਦੋਂ ਇਸ ਵਿਅਕਤੀ ਨੇ ਪੈਟੀਜ਼ ਨੂੰ ਉੱਥੇ ਹੀ ਰੈਸਟੋਰੈਂਟ ਦੇ ਵਿੱਚ ਖੋਲ੍ਹ ਕੇ ਦੇਖਿਆ ਤਾਂ ਉਸ ਦੇ ਵਿੱਚ ਉੱਲੀ ਲੱਗੀ ਹੋਈ ਸੀ। ਪਤਾ ਨਹੀਂ ਕਿੰਨੇ ਕੁ ਦਿਨਾਂ ਦੀਆਂ ਇਹ ਪੈਟੀਜ਼ ਪਈਆਂ ਹੋਣਗੀਆਂ ਅਤੇ ਇਹ ਗਰਮ ਕਰ ਕਰਕੇ ਤੁਹਾਨੂੰ ਦੇ ਦਿੰਦੇ ਨੇ। ਅਸੀਂ ਕਿਹੜਾ ਉਹਦਾ ਆਪਰੇਸ਼ਨ ਜਾਂ ਕਰਕੇ ਦੇਖਦੇ ਹਾਂ? ਘੱਟੋ ਘੱਟ ਹਰ ਇੱਕ ਚੀਜ਼ ਨੂੰ ਖੋਲ੍ਹ ਕੇ ਜ਼ਰੂਰ ਦੇਖਿਆ ਕਰੋ, ਚਾਹੇ ਤੁਸੀਂ ਬਰਗਰ, ਚਾਹੇ ਨਿਊਡਲ, ਚਾਹੇ ਜਿਹੜਾ ਵੀ ਤੁਸੀਂ ਫਾਸਟ ਫੂਡ ਆਰਡਰ ਕਰਦੇ ਹੋ ਤਾਂ ਉਸ ਨੂੰ ਚੰਗੀ ਤਰ੍ਹਾਂ ਜਾਂਚਿਆ ਕਰੋ, ਕਿਉਂਕਿ ਕਈ ਵਾਰ ਸੋਚਦੇ ਵੀ ਨਹੀਂ ਜੀ ਦੇਖਣ ਨੂੰ ਵਧੀਆ ਲੱਗ ਰਿਹਾ, ਪਰ ਉੱਪਰੋਂ ਕਈ ਵਾਰ ਵਧੀਆ ਲੱਗਦਾ ਪਰ ਵਿੱਚੋਂ ਕੁਝ ਹੋਰ ਹੀ ਹੁੰਦਾ। ਹੁਣ ਇਸ ਵਿਅਕਤੀ ਦੇ ਨਾਲ ਵੀ ਤਾਂ ਇਹੀ ਗੱਲ ਹੋਈ ਹੈ। ਇਸ ਨੇ ਜੇਕਰ ਉੱਥੇ ਖੜ੍ਹ ਕੇ ਜਾਂਚ ਕਰ ਲਈ ਤਾਂ ਇਸ ਨੂੰ ਪਤਾ ਲੱਗ ਗਿਆ ਵੀ ਪਤਾ ਨਹੀਂ ਕਿੰਨੇ ਕੁ ਦਿਨਾਂ ਦੀਆਂ ਬਾਸੀਆਂ ਪੁਰਾਣੀਆਂ ਪਈਆਂ ਪੈਟੀਜ਼ ਇਸ ਨੂੰ ਗਰਮ ਕਰਕੇ ਲਿਫਾਫੇ ਦੇ ਵਿੱਚ ਪੈਕ ਕਰਕੇ ਚੰਗੇ ਪੈਸੇ ਲੈ ਕੇ ਚਲੋ ਜੀ ਜਾਓ। ਪਰ ਜਦੋਂ ਵਿਅਕਤੀ ਨੇ ਸੋਚਿਆ ਵੀ ਕਿਉਂ ਨਾ ਚਲੋ ਇੱਕ ਵਾਰ ਹਰੇਕ ਨੂੰ ਇਹ ਹੁੰਦਾ, ਪਰ ਜਿਨ੍ਹਾਂ ਨੂੰ ਪਹਿਲਾਂ ਵੀ ਕਦੇ ਅਜਿਹੀ ਸੱਟ ਲੱਗੀ ਹੁੰਦੀ ਉਹ ਹਮੇਸ਼ਾ ਹਰੇਕ ਚੀਜ਼ ਪਰਖ ਕੇ ਲੈਂਦਾ। ਤਾਂ ਇਸ ਨੇ ਸੋਚਿਆ ਕਿਉਂ ਨਾ ਇਸ ਨੂੰ ਜਾਂਚ ਲਿਆ ਜਾਵੇ, ਤਾਂ ਉਸਨੇ ਦੇਖਿਆ ਕਿ ਸਾਰੀਆਂ ਪੈਟੀਜ਼ ਦੇ ਵਿੱਚ ਉੱਲੀ ਜਿਹੜੀ ਕਿ ਜੰਮੀ ਹੋਈ ਸੀ। ਹੋਰ ਬੈਠੇ ਹੋਏ ਕਸਟਮਰ ਵੀ ਇਸ ਗੱਲ ਨੂੰ ਘੂਰ-ਘੂਰ ਕੇ ਦੇਖਣ ਲੱਗੇ ਕਿ ਅਸੀਂ ਤਾਂ ਇੰਨੇ ਵਧੀਆ, ਇੰਨੇ ਮਹਿੰਗੇ ਰੈਸਟੋਰੈਂਟ ਦੇ ਵਿੱਚ ਬੈਠੇ ਹਾਂ, ਚੰਗੀ ਸਾਫ਼ ਸਫਾਈ ਆ ਤੇ ਚੰਗੇ ਵੇਟਰ ਵੂਟਰ ਰੱਖੇ ਹੋਏ ਨੇ ਕੰਮ ਵਾਸਤੇ, ਪਰ ਜਿਹੜਾ ਤੁਹਾਨੂੰ ਖਾਣਾ ਪਰੋਸਿਆ ਜਾ ਕਿੰਨੀ ਗੰਦਗੀ ਵਾਲਾ ਦਿੱਤਾ ਜਾ ਰਿਹਾ। ਅਜਿਹੀਆਂ ਹੀ ਚੀਜ਼ਾਂ ਤੁਹਾਨੂੰ ਬਿਮਾਰੀ ਵੱਲ ਲੈ ਕੇ ਜਾ ਰਹੀਆਂ ਨੇ। ਬਾਹਰ ਦਾ ਖਾਣਾ ਕੋਸ਼ਿਸ਼ ਕਰੋ ਕਿ ਤੁਸੀਂ ਬੰਦ ਹੀ ਕਰ ਦਿਓ, ਉਹ ਚੀਜ਼ਾਂ ਤੁਸੀਂ ਆਪਣੇ ਘਰ ਬਣਾ ਲਓ। ਹਰ ਇੱਕ ਚੀਜ਼ ਦੀ ਵੀਡੀਓ ਨੈੱਟ ਦੇ ਉੱਤੇ ਪਈ ਆ, ਕਿਹੜੀ ਚੀਜ਼ ਕਿਵੇਂ ਬਣਦੀ ਹੈ, ਕਿਹੜੀ ਚੀਜ਼ ਕਿੱਦਾਂ ਬਣਦੀ ਹੈ। ਪਰ ਜੇਕਰ ਅਸੀਂ ਆਹ ਨਿਊਡਲ ਵਗੈਰਾ ਵੀ ਬਾਹਰੋਂ ਲੈ ਕੇ ਆਉਂਦੇ, ਇਹਦੀ ਵੀ ਤੁਸੀਂ ਵੀਡੀਓ ਦੇਖ ਹੀ ਚੁੱਕੇ ਹੋ ਕਿ ਕਿੰਨੀ ਗੰਦਗੀ ਦੇ ਵਿੱਚ ਤਿਆਰ ਕੀਤੇ ਜਾਂਦੇ ਨੇ। ਤਾਂ ਅੱਜ ਕੱਲ੍ਹ ਕੁਝ ਵੀ ਖਾਣ ਦਾ ਸਮਾਂ ਨਹੀਂ ਰਿਹਾ, ਨਾ ਕੋਈ ਮਿਠਾਈ, ਨਾ ਕੋਈ ਫਾਸਟ ਫੂਡ, ਬਾਹਰ ਦੀ ਤਾਂ ਰੋਟੀ ਤੱਕ ਵੀ ਚੰਗੀ ਨਹੀਂ ਮਿਲ ਰਹੀ ਇਸ ਤਰੀਕੇ, ਕਿਉਂਕਿ ਕੋਈ ਵੀ ਬੰਦਾ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਦਾ। ਕਈ ਵਾਰ ਦੇਖਿਆ ਜਾਂਦਾ ਕਿ ਲੋਕਾਂ ਨੂੰ ਦਾਲਾਂ ਦੇ ਵਿੱਚ ਕੁਝ ਹੋਰ ਹੀ ਪਰੋਸਿਆ ਜਾਂਦਾ। ਤਾਂ ਜਦੋਂ ਵੀ ਕਿਤੇ ਜਾਂਦੇ ਹੋ, ਕੋਈ ਬਾਹਰ ਦਾ ਖਾਣਾ ਖਾਣ ਜਾਂਦੇ ਹੋ, ਤਾਂ ਹਮੇਸ਼ਾ ਹੀ ਖਾਣੇ ਦੀ ਜਾਂਚ ਜ਼ਰੂਰ ਕਰੋ। ਤੁਹਾਡੀ ਸਿਹਤ ਤੋਂ ਵੱਧ ਕੁਝ ਵੀ ਜ਼ਰੂਰੀ ਜਿਹੜਾ ਕਿ ਨਹੀਂ ਹੁੰਦਾ। ਤੁਹਾਨੂੰ ਗਲਤ ਚੀਜ਼ਾਂ ਪਰੋਸਿਆ ਜਾ ਰਹੀਆਂ ਤਾਂ ਅਜਿਹੇ ਲੋਕਾਂ ਦੇ ਖਿਲਾਫ ਤੁਹਾਨੂੰ ਬੋਲਣਾ ਵੀ ਚਾਹੀਦਾ, ਤਾਂ ਕਿ ਕਿਸੇ ਦੀ ਹੋਰ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ। Bureau report, bureau report, Akhandlok.